ਉਹ ਭਰਾਵੋ ਮੇਰਿਓ, ਖੂਹ ਦੇ ਡੱਡੂ ਨਾ ਬਣੋ, ਖੂਹ ਦੇ ਡੱਡੂ ਨਾ ਬਣੋ। ਜਿਸ ਤਰ੍ਹਾਂ ਇੱਕ ਵਾਰੀ ਨਾ ਇੱਕ ਡੱਡੂ ਸੀ, ਉਹ ਨਾ ਪਾਣੋਂ ਵਿੱਚ ਖੂਹ ਦੇ ਰਹਿੰਦਾ ਸੀ। ਦੂਜਾ ਡੱਡੂ ਜਿਹੜਾ ਸੀ, ਉਹ ਮੀਂਹ ਦੇ ਨਾਲ ਨਾ ਵਹਿ ਕੇ ਨਾ ਤੇ ਖੂਹ ਦੇ ਵਿੱਚ ਡਿੱਗ ਪਿਆ। ਹੁਣ ਜਿਹੜਾ ਖੂਹ ਵਾਲਾ ਡੱਡੂ ਸੀ, ਉਹ ਇੱਕ ਪਾਸੇ ਟਪੂਸਣੀ ਮਾਰੇ ਤੇ ਦੂਜੇ ਪਾਸੇ ਚੱਲ ਜੇ, ਦੂਜੇ ਪਾਸੇ ਟਪੂਸਣੀ ਮਾਰੇ ਤੇ ਦੂਜੇ ਪਾਸੇ ਚੱਲ ਜੇ। ਜਿੱਡਾ ਕੁ ਖੂਹ ਦਾ ਦਾਇਰਾ ਸੀ, ਉਨੀ ਕੁ ਜਗ੍ਹਾ 'ਚ ਉਹਨੇ ਘੁੰਮਣਾ ਸੀ। ਤੇ ਉਹ ਜਿਹੜਾ ਦੂਜਾ ਡੱਡੂ ਸੀ ਨਾ, ਜਿਹੜਾ ਬਾਹਰੋਂ ਆਣ ਕੇ ਡਿੱਗਾ ਸੀ, ਉਹਨੂੰ ਆਂਦਾ, ਯਾਰ ਵੇਖੀ ਦੁਨੀਆ ਐਡੀ ਕੀ ਆ? ਉਹ ਆਂਦਾ, ਭਰਾ ਮੇਰਿਆ, ਖੂਹ ਚੋਂ ਨਿਕਲ ਕੇ ਤੇ ਵੇਖ, ਦੁਨੀਆ ਤੇਰੀ ਸੋਚ ਤੋਂ ਵੀ ਵੱਡੀ ਆ। ਭਰਾ ਮੇਰਿਓ, ਖੂਹ ਦੇ ਡੱਡੂ ਨਾ ਬਣੋ, ਆਪਣੇ ਘਰ ਚੋਂ ਨਿਕਲੋ। ਆਪਣੀਆਂ ਜਿਹੜੀਆਂ ਤੁਹਾਨੂੰ ਗੁੱਟਾਂ ਨੂੰ ਸੰਗਲ ਵੱਜੇ ਨਾ, ਉਹਨਾਂ ਨੂੰ ਤੋੜ ਦਿਓ। ਮੇਰੇ ਭਰਾ, ਘਰੋਂ ਬਾਹਰ ਨਿਕਲੋਗੇ ਤਾਂ ਫਿਰ ਜਾ ਕੇ ਤੁਹਾਨੂੰ ਦੁਨੀਆ ਦਾ ਪਤਾ ਲੱਗਣਾ ਕਿ ਦੁਨੀਆ ਕਿੱਥੇ ਚੱਲਦੀ ਪਈ ਆ ਤੇ ਅਸੀਂ ਕਿਸ ਤਰ੍ਹਾਂ ਚੱਲਣਾ ਏ। ਲੋਕੀ ਸਾਡੇ ਤੋਂ ਕਿੰਨੇ ਅੱਗੇ ਲੰਘ ਗਏ ਤੇ ਅਸੀਂ ਕਿੰਨੇ ਪਿੱਛੇ ਆ। ਜੇ ਗੱਲਾਂ ਸੱਚੀਆਂ ਏ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੇ।